Mool nanakshahi calendar ਦੇ ਬਾਰੇ ਵਿੱਚ ਪ੍ਰਵਾਸੀ ਭਾਰਤੀਆਂ ਨੇ ਤਰਲੋਚਨ ਸਿੰਘ ਨੂੰ ਕੁਝ ਸਵਾਲ ਕੀਤੇ ਨੇ ਤੇ ਦੂਸਰੇ ਪਾਸੇ ਸੈਕਰਾਮੈਂਟੋ ਨੇ ਵੀ ਸੰਗਤਾਂ ਦੀ ਦੁਵਿਧਾ ਨੂੰ ਦੂਰ ਕਰਨ ਸੰਬੰਧੀ ਕਿਸੇ ਨਿਰਪੱਖ ਵਿਦਵਾਨ ਨੂੰ ਨਿਭਾਉਣੀ ਪਵੇਗੀ ਜ਼ਿੰਮੇਵਾਰੀ, ਇਸ ਦੇ ਬਾਰੇ ਵਿੱਚ ਖਾਸ ਤੌਰ ਤੇ ਗੱਲ ਕਹੀ ਹੈ। ਪਰ ਕੀ ਹੈ ਪੂਰਾ ਮਾਮਲਾ mool nanakshahi calendar ਦਾ, ਆਓ ਤੁਹਾਨੂੰ ਦੱਸਦੇ ਹਾਂ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਬੀਤੇ ਕੱਲ੍ਹ ਕਰਵਾਈ ਗਈ ਆਲ ਇੰਡੀਆ Panthak ਕਨਵੈਨਸ਼ਨ ਦੇ ਵਿੱਚ ਸਾਬਕਾ ਰਾਜ ਸਭਾ ਮੈਂਬਰ ਤਰਲੋਚਨ ਸਿੰਘ ਦੇ ਵੱਲੋਂ mool nanakshahi calendar ਦੇ ਸਬੰਧ ਵਿੱਚ ਕੀਤੀ ਬਿਆਨਬਾਜ਼ੀ ਦੇ ਪ੍ਰਤੀਕਰਮ ਦੇ ਵਜੋਂ ਪ੍ਰਵਾਸੀ ਭਾਰਤੀ Panthak ਵਿਦਵਾਨ ਤੇ ਇਤਿਹਾਸਕਾਰ ਭਾਈ ਸਰਵਜੀਤ ਸਿੰਘ ਸੈਕਰਾਮੈਂਟੋ ਨੇ ਪੱਤਰ ਲਿਖ ਕੇ ਉਹਨਾਂ ਤੋਂ ਕੁਝ ਜਵਾਬ ਮੰਗੇ ਨੇ। ਭਾਈ ਸੈਕਰਾਮੈਂਟੋ ਦੇ ਮੁਤਾਬਿਕ ਤਰਲੋਚਨ ਸਿੰਘ ਨੇ nanakshahi calendar ਦਾ ਜ਼ਿਕਰ ਕਰਦਿਆਂ ਆਪਣੇ ਭਾਸ਼ਣ ਦੇ ਵਿੱਚ ਆਖਿਆ ਕਿ ਜਿਹੜੇ ਸਿਆਸੀ ਲੋਕਾਂ ਨੇ ਦਿੱਲੀ ਸ਼ਹਿਰ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਕਿ ਦੋ ਵਾਰ ਸੰਗਰਾਂਦਾਂ ਮਨਾਉਣ, ਗੁਰੂ ਅਰਜਨ ਸਾਹਿਬ ਜੀ ਦਾ ਗੁਰਪੁਰਬ ਦੋ ਵਾਰ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਦੋ ਵਾਰ, ਜਿਸ ਦਿਨ ਪਟਨਾ ਸਾਹਿਬ ਵਿਖੇ ਮਨਾਇਆ ਗਿਆ ਉਸ ਦਿਨ ਵੱਡੇ ਸਕੂਲ ਖੁੱਲ੍ਹੇ ਰਹੇ ਤੇ ਹੋਰ ਵੀ ਬਹੁਤ ਕੁਝ ਹੋਇਆ।
ਔਰ ਜਿਹੜੇ ਪੋਲੀਟੀਸ਼ੀਅਨ ਆਪਣੀ ਜ਼ਾਤ ਲਈ, ਜਿਵੇਂ ਕਾਹਲੋਂ ਸਾਹਿਬ ਨੇ ਕਿਹਾ ਕਿ ਸਾਡੇ ਦਿੱਲੀ 'ਚ ਵੀ ਬੜੇ ਨੇ ਐਸੇ ਜਿਨ੍ਹਾਂ ਨੇ ਦਿੱਲੀ ਸ਼ਹਿਰ 'ਚ ਵੰਡੀਆਂ ਪਾਤੀਆਂ ਕਿ ਦੋ ਵਾਰੀ ਇੱਥੇ ਸੰਗਰਾਂਦਾਂ ਮਨਾਓ, ਗੁਰੂ ਅਰਜਨ ਦੇਵ ਗੁਰਪੁਰਬ ਦੋ ਵਾਰੀ ਮਨਾਓ, ਇੱਥੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਪਟਨਾ ਸਾਹਿਬ ਮਨਾਉਂਦਾ, ਉਸ ਦਿਨ ਸਾਡੇ ਸਕੂਲ ਖੁੱਲ੍ਹੇ ਰਹੇ ਸਿੱਖਾਂ ਦੇ, ਨਹੀਂ ਜੀ ਸਾਡਾ ਦਿਨ ਹੋਰ ਹੈ। ਉਹ ਸ਼ਕਤੀਆਂ ਵੀ ਖਤਮ ਹੋਣ, ਪੰਥ ਇਕੱਠਾ ਹੋਵੇ, ਤੁਸੀਂ ਗੁਰੂ ਦੀ ਕਿਰਪਾ ਨਾਲ ਅੱਗੇ ਨਿਤਰੋ।
ਭਾਈ ਸੈਕਰਾਮੈਂਟੋ ਨੂੰ ਪੱਤਰ ਲਿਖ ਕੇ ਅਤੇ ਇਸ ਦੇ ਮਕਸਦ ਦੇ ਬਾਰੇ ਵਿੱਚ ਸਪਸ਼ਟ ਕਰਦਿਆਂ ਉਹਨਾਂ ਆਖਿਆ ਹੈ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਪ੍ਰਵਾਨਗੀ ਦੇਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ 2003 ਦੇ ਵਿੱਚ ਜਾਰੀ ਕੀਤੇ ਗਏ nanakshahi calendar ਦੇ ਨਾਲ 2010 ਤੱਕ ਦੁਨੀਆ ਭਰ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਿੱਖ ਸੰਸਥਾਵਾਂ, Panthak ਜਥੇਬੰਦੀਆਂ ਅਤੇ ਹਰ ਤਰ੍ਹਾਂ ਦੀਆਂ ਸੰਗਤਾਂ ਸਹਿਮਤ ਰਹੀਆਂ। ਪਰ ਜਦੋਂ ਆਪਣੇ ਨਿੱਜੀ ਹਿੱਤਾਂ ਨੂੰ ਮੁੱਖ ਰੱਖਦਿਆਂ ਇੱਕ ਸਿਆਸੀ ਧਿਰ ਨੇ ਆਪਣੇ ਸਿਆਸੀ ਲਾਭ ਦੇ ਖਾਤਰ sant samaj ਦੀ ਸ਼ਰਤ ਮੰਨ ਕੇ nanakshahi calendar ਦਾ ਕਤਲ ਕਰਕੇ ਮਿਲਗੋਭਾ ਕੈਲੰਡਰ ਲਾਗੂ ਕਰ ਦਿੱਤਾ, ਤਾਂ ਤੁਸੀਂ ਉਸ ਦੇ ਨਾਲ ਵੀ ਸਹਿਮਤੀ ਪ੍ਰਗਟਾ ਦਿੱਤੀ। ਤੁਹਾਡਾ ਇਹ ਪੈਂਤੜਾ ਸਮਝ ਤੋਂ ਬਾਹਰ ਹੈ। ਭਾਈ ਸੈਕਰਾਮੈਂਟੋ ਨੇ ਇਹ ਵੀ ਆਖਿਆ ਹੈ ਕਿ ਹਰ ਵਿਸ਼ੇ ਤੇ ਖੁੱਲ੍ਹ ਕੇ ਵਿਚਾਰ ਪ੍ਰਗਟ ਕਰਨ ਵਾਲੇ ਤਰਲੋਚਨ ਸਿੰਘ ਨੂੰ nanakshahi calendar ਦੇ ਮੁੱਦੇ ਦੇ ਉੱਪਰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਕਿਉਂਕਿ ਉਕਤ ਸਮੱਸਿਆ ਦੇ ਕਾਰਨ ਅੱਜ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੁਵਿਧਾ ਦੇ ਵਿੱਚ ਫਸ ਜਾਣ ਕਰਕੇ ਦੋ ਧੜਿਆਂ ਦੇ ਵਿੱਚ ਵੰਡੀ ਪਈ ਹੈ। ਭਾਈ ਸੈਕਰਾਮੈਂਟੋ ਨੇ ਇਸ ਦਰਮਿਆਨ ਤਰਲੋਚਨ ਸਿੰਘ ਨੂੰ ਨਿਮਰਤਾ ਸਹਿਤ ਇਹ ਵੀ ਬੇਨਤੀ ਕੀਤੀ ਹੈ ਕਿ ਉਹ ਅਗਵਾਈ ਕਰਕੇ ਇਸ ਦੁਵਿਧਾ ਨੂੰ ਦੂਰ ਕਰਨ, ਸੰਕਟ ਹੱਲ ਹੋਵੇ ਤਾਂ ਜੋ ਇਸ ਸੰਕਟ ਨੂੰ ਹੱਲ ਕੀਤਾ ਜਾਵੇ। ਇਸ ਦੇ ਵਿੱਚ ਉਹ ਉਸਾਰੂ ਰੋਲ ਨਿਭਾ ਸਕਦੇ ਨੇ। ਤੇ ਭਾਈ ਸੈਕਰਾਮੈਂਟੋ ਨੇ ਇਹ ਵੀ ਸਵਾਲ ਕੀਤਾ ਹੈ ਕਿ ਕੀ sikh kaum ਦਾ ਆਪਣਾ ਕੈਲੰਡਰ ਹੋਣਾ ਚਾਹੀਦਾ ਹੈ ਜਾਂ ਨਹੀਂ? ਜੇਕਰ ਹੋਣਾ ਚਾਹੀਦਾ ਹੈ ਤਾਂ ਕਿਹੜਾ ਕੈਲੰਡਰ ਹੋਣਾ ਚਾਹੀਦਾ ਹੈ ਅਤੇ ਜੇ ਨਹੀਂ ਤਾਂ ਕਿਉਂ? ਇਸ ਮਸਲੇ ਨੂੰ ਹੱਲ ਕਰਨ ਦੇ ਵਾਸਤੇ ਕੋਈ ਕਦਮ ਚੁੱਕਿਆ ਜਾਵੇਗਾ ਜਾਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਹੈ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।